ਬਾਈ, ਆ ਤੁਹਾਡਾ ਸਿਲੰਡਰ।
ਬਈ, ਅੱਜ ਤੁਸੀਂ ਕਿਵੇਂ ਸਿਲੰਡਰ ਦੇਣ ਆ ਗਏ? ਅੱਗੇ ਤਾਂ ਰਾਮੂ ਕਾਕਾ ਦੇ ਕੇ ਜਾਂਦੇ ਸੀ, ਉਹ ਨਹੀਂ ਆਏ ਅੱਜ?
ਨਹੀਂ ਨਹੀਂ, ਸਾਡੀਆਂ ਨਾ ਬਾਈ ਡਿਊਟੀਆਂ ਚੇਂਜ ਹੋ ਗਈਆਂ। ਉਹਨਾਂ ਦੀ ਡਿਊਟੀ ਹੋਰ ਸ਼ਹਿਰ ਲੱਗ ਗਈ ਤੇ ਮੇਰੀ ਇੱਥੇ ਲੱਗ ਗਈ।
ਅੱਛਾ, ਕਿੰਨੇ ਪੈਸੇ?
ਆਪਣਾ ਹੀ ਹਜ਼ਾਰ ਰੁਪਇਆ ਹੋ ਗਿਆ ਜੀ।
ਰੁਕੋ, ਮੈਂ ਲੈ ਕੇ ਆਇਆ।
ਠੀਕ ਹੈ।
ਆ ਲਓ ਫੜੋ।
ਆਈ ਸਾਈਨ ਕਰ ਦੇ। ਆ ਲਓ ਜੀ ਪਰਚੀ। ਇਹ ਬਾਈ ਜੀ ਅੰਦਰ ਰੱਖਦਾ ਮੈਂ?
ਨਾ ਨਾ ਬਈ, ਆਪੇ ਰੱਖ ਲੂਗਾ ਬਾਈ ਆ ਕੇ।
ਠੀਕ ਹੈ ਜੀ।
ਹਾਂ ਛੋਟੇ, ਇਹ ਕੌਣ ਸੀ?
ਬਈ, ਸਿਲੰਡਰ ਵਾਲਾ ਸੀ।
ਅੱਛਾ ਠੀਕ ਆ। ਉਹ ਬੈੱਡ ਦੀ ਢੋਹ ਦੇ ਉੱਪਰ ਹਜ਼ਾਰ ਰੁਪਿਆ ਪਿਆ ਸੀ ਮੇਰਾ।
ਬਈ, ਉਹ ਤਾਂ ਮੈਂ ਸਿਲੰਡਰ ਵਾਲੇ ਨੂੰ ਦਿੱਤਾ।
ਉਹ ਜਾ ਯਾਰ, ਜਦੋਂ ਮੈਂ ਬੁੱਕ ਕੀਤਾ ਨਾ ਸਿਲੰਡਰ ਤਾਂ ਹਜ਼ਾਰ ਰੁਪਿਆ ਆਨਲਾਈਨ ਪੇਮੈਂਟ ਤਾਂ ਮੈਂ ਉਦੋਂ ਹੀ ਕਰਤੀ ਸੀ।
ਬਈ, ਮੈਨੂੰ ਨਹੀਂ ਪਤਾ ਸੀ।
ਤੇ ਉਹਨੇ ਦੱਸਿਆ ਨਹੀਂ ਤੈਨੂੰ ਕੁਛ?
ਨਾ ਬਈ।
ਕਿੰਨਾ ਕੁ ਟਾਈਮ ਹੋ ਗਿਆ ਸਿਲੰਡਰ ਦੇ ਕੇ ਗਏ ਨੂੰ?
ਬਈ, ਹੁਣੇ ਲੈ ਕੇ ਗਿਆ ਵਾ।
ਕਿੰਨਾ ਕੁ ਟਾਈਮ ਹੋ ਗਿਆ?
ਦਸ ਮਿੰਟ ਹੋਏ ਆ।
ਇੱਕ ਮਿੰਟ ਇੱਥੇ ਰੁਕ, ਮੈਂ ਹੁਣੇ ਆ ਗਿਆ।
ਠੀਕ ਆ ਬਈ।
ਤੇ ਹੋਰ ਕੁਛ ਤੈਨੂੰ ਦੇ ਕੇ ਗਿਆ ਜਾਣ ਲੱਗਾ?
ਹਾਂ ਬਈ, ਇਹ ਪਰਚੀ ਦੇ ਕੇ ਗਿਆ।
ਤੇ ਪਰਚੀ ਤੇ ਦੇਖ, ਲਿਖਿਆ ਹਜ਼ਾਰ ਰੁਪਿਆ?
ਬਈ, ਇੱਥੇ ਪੈਸੇ ਤਾਂ ਲਿਖੇ ਨਹੀਂਗੇ, ਕੰਪਲੇਂਟ ਨੰਬਰ ਆ ਕੱਲਾ।
ਉਹ ਯਾਰ, ਕੰਪਲੇਂਟ ਨੰਬਰ ਨੂੰ ਕੀ ਕਰਨਾ, ਉਹਦਾ ਨੰਬਰ ਦੇਖ, ਲਿਖਿਆ ਕਿਤੇ?
ਨਹੀਂ ਬਈ, ਕੁਛ ਨਹੀਂ ਲਿਖਿਆ।
ਕੰਪਲੇਂਟ ਕਰਕੇ ਦੇਖਦੇ ਆ।
ਲੱਗਿਆ ਬਈ?
ਕਿੱਥੇ ਯਾਰ, ਹਜੇ ਤਾਂ ਕੰਪਿਊਟਰ ਜਿਹਨੇ ਚਾਰ ਪੰਜ ਵਾਰ ਤਾਂ ਬਟਨ ਦਬਾਉਣੇ ਹੁੰਦੇ ਆ। ਇਹੋ ਜਿਹੇ ਚੋਰਾਂ ਠੱਗਾਂ ਤੋਂ ਬਚ ਕੇ ਰਿਹਾ ਕਰ। ਇਹ ਸਿਲੰਡਰ ਦੇਣ ਆਉਂਦੇ ਅਸੀਂ ਪੈਸੇ ਲੈ ਜਾਂਦੇ ਜਾਂ ਘਰੋਂ ਕੋਈ ਚੀਜ਼ ਚੱਕ ਕੇ ਲੈ ਜਾਣਗੇ। ਮਾੜਾ ਮੋਟਾ ਮੱਤ ਨੂੰ ਹੱਥ ਮਾਰ ਲਿਆ ਕਰੋ, ਇਹਨਾਂ ਦਾ ਕੀ ਪਤਾ ਕੀ ਲੈ ਜਾਣ ਬਾਅਦ ਚ।
ਬਾਈ ਜੀ, ਆਹ ਗੱਲ ਸੁਣਿਓ ਜੀ ਮੇਰੀ।
ਬਈ, ਆਹੀ ਮੁੰਡਾ ਸੀਗਾ ਜਿਹੜਾ ਸਿਲੰਡਰ ਦੇ ਕੇ ਗਿਆ ਤੇ ਪੈਸੇ ਲੈ ਕੇ ਗਿਆ।
ਉਹ ਯਾਰ, ਤੂੰ ਮਹੱਲੇ 'ਚ ਨਵਾਂ ਆ?
ਹਾਂਜੀ ਬਾਈ।
ਉਹ ਯਾਰ, ਮਾੜੀ ਮੋਟੀ ਸੰਗ ਸ਼ਰਮ ਖਾ ਲਿਆ ਕਰੋ ਯਾਰ। ਤੈਨੂੰ ਇੰਨਾ ਨਹੀਂ ਪਤਾ ਲੱਗਦਾ, ਜਦੋਂ ਮੈਂ ਸਿਲੰਡਰ ਆਨਲਾਈਨ ਬੁੱਕ ਕੀਤਾ ਤੇ ਉਹਦੀ ਪੇਮੈਂਟ ਵੀ ਆਨਲਾਈਨ ਪਾਈ ਹੋਈ ਸੀ, ਤੂੰ ਫੇਰ ਘਰੋਂ ਆ ਕੇ ਹਜ਼ਾਰ ਰੁਪਈਆ ਲੈ ਗਿਆ। ਕਿਉਂ ਯਾਰ ਲੋਕਾਂ ਨੂੰ ਠੱਗਦੇ ਫਿਰਦੇ ਤੁਸੀਂ? ਗਾਂਹ ਜਾ ਕੇ ਆਏ ਤੁਸੀਂ ਚੋਰੀਆਂ ਕਰਦੇ ਹੋਵੋਗੇ। ਉਹ ਮਾੜੀ ਮੋਟੀ ਸੰਗ ਸ਼ਰਮ ਖਾ ਲਿਆ ਕਰੋ।
ਬਈ, ਇਹੋ ਜਿਹੇ ਲੋਕਾਂ ਦਾ ਨਾ ਚੋਰੀਆਂ ਠੱਗੀਆਂ ਨਾਲ ਘਰ ਚੱਲਦਾ ਹੈਗਾ, ਤਾਂ ਹੀ ਮੈਂ ਸਿਲੰਡਰ ਬਾਹਰ ਹੀ ਰਖਾ ਲਿਆ ਸੀਗਾ। ਮੈਂ ਕਿਹਾ ਬਾਈ ਆਪੇ ਰੱਖ ਲੂਗਾ ਅੰਦਰ ਆ ਕੇ, ਇਹਦਾ ਕੀ ਪਤਾ ਕੁਛ ਚੱਕ ਕੇ ਲੈ ਜੇ।
ਬਾਈ ਜੀ, ਆਹ ਤੁਹਾਡਾ ਨਾ ਮੈਂ ਹਜ਼ਾਰ ਰੁਪਇਆ ਦੇਣ ਆਇਆ ਸੀ। ਉਹ ਬਾਹਰ ਜਾ ਕੇ ਮੈਂ ਪਰਚੀ ਤੇ ਦੇਖਿਆ, ਤੁਹਾਡੀ ਆਨਲਾਈਨ ਐਂਟਰੀ ਪਈ ਹੋਈ ਸੀ, ਇਸ ਲਈ ਮੈਂ ਜਲਦੀ ਜਲਦੀ ਤੁਹਾਨੂੰ ਪੈਸੇ ਦੇਣ ਆ ਗਿਆ। ਬਾਈ ਜੀ, ਇੱਕ ਗੱਲ ਕਹਾਂ?
ਹਾਂਜੀ, ਦੱਸੋ।
ਬਾਈ, ਜੇ ਮੈਂ ਚੋਰ ਜਾਂ ਠੱਗ ਹੁੰਦਾ ਨਾ, ਤਾਂ ਇੰਨੀ ਧੁੱਪ ਵਿੱਚ ਮਿਹਨਤ ਨਾ ਕਰਦਾ ਹੁੰਦਾ, ਮੈਂ ਵੀ ਕਿਤੇ ਚੋਰੀ ਕਰਦਾ ਹੁੰਦਾ। ਬਸ ਬਈ, ਅਸੀਂ ਤਾਂ ਮਿਹਨਤ ਦੀ ਖਾਣਾ ਸਿੱਖੇ ਆ। ਲੋਕਾਂ ਦੇ ਘਰਾਂ 'ਚ ਸਿਲੰਡਰ ਦੇਣ ਜਾਈਦਾ, ਕਈਆਂ ਕੋਲ ਤਾਂ ਵੀਹ ਤੀਹ ਰੁਪਏ ਵੀ ਘਟ ਜਾਂਦੇ ਆ, ਉਹ ਵੀ ਅਸੀਂ ਆਪਣੀ ਜੇਬ 'ਚੋਂ ਦੇਈਦੇ ਆ, ਪਰ ਲੋਕ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਦੇ। ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਕਿਸੇ ਦੇ ਕੱਪੜਿਆਂ ਨੂੰ ਜੱਜ ਕਰਕੇ ਕਿਸੇ ਨੂੰ ਚੋਰ ਜਾਂ ਠੱਗ ਨਾ ਸਮਝੀਏ। ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ।
ਚੱਲ ਛੋਟੇ, ਮੈਂ ਆਉਣਾ ਬਾਅਦ ਚ।